ਇੱਕ ਫੋਨ ਕਾਲ ਜਿਸ ਨੇ ਪੰਜਾਬੀ ਸੰਗੀਤ ਦੀ ਦੁਨੀਆ ਨੂੰ ਹਿਲਾ ਦਿੱਤਾ, ਇੱਕ ਆਵਾਜ਼ ਜੋ ਕਿਸੇ ਦੀ ਜ਼ਿੰਦਗੀ ਨੂੰ ਖਤਮ ਕਰਨ ਦੇ ਲਈ ਆਈ ਸੀ। ਇਹ ਕੋਈ ਫਿਲਮ ਨਹੀਂ, ਇਹ ਹੈ The Killing Call, BBC ਦੀ ਡੌਕੂਮੈਂਟਰੀ ਜੋ ਖੁਲਾਸਾ ਕਰਦੀ ਹੈ ਇੱਕ ਕਤਲ ਦੀ ਯੋਜਨਾ ਦੇ ਪਿੱਛੇ ਛੁਪੇ ਰਾਜ਼ਾਂ ਦਾ। ਸਤਿ ਸ਼੍ਰੀ ਅਕਾਲ ਦੋਸਤੋ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ BBC ਦੀ ਵਾਇਰਲ ਹੋ ਰਹੀ ਡੌਕੂਮੈਂਟਰੀ The Killing Call ਬਾਰੇ, ਜੋ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਦੇ ਨਾਲ ਜੁੜੀ ਹੋਈ ਇੱਕ ਵੱਡੀ ਕਹਾਣੀ ਦਾ ਪਰਦਾਫਾਸ਼ ਕਰਦੀ ਹੈ। BBC ਦੀ ਇਹ ਡੌਕੂਮੈਂਟਰੀ ਇੱਕ ਚੌਂਕਾਉਣ ਵਾਲੀ ਕਹਾਣੀ ਹੈ, ਜਿਸ ਵਿੱਚ ਦਿਖਾਇਆ ਗਿਆ ਹੈ ਕਿ ਕਿਵੇਂ ਇੱਕ ਫੋਨ ਕਾਲ ਨੇ ਮੂਸੇਵਾਲਾ ਦੇ ਕਤਲ ਦੀ ਸ਼ੁਰੂਆਤ ਕੀਤੀ। ਇਹ ਫੋਨ ਕਾਲ ਸੀ ਗੋਲਡੀ ਬਰਾੜ ਵੱਲੋਂ, ਜੋ ਕਿ ਲਾਰੈਂਸ ਬਿਸ਼ਨੋਈ ਗੈਂਗ ਨਾਲ ਜੁੜਿਆ ਹੋਇਆ ਇੱਕ ਗੈਂਗਸਟਰ ਹੈ। ਉਸਨੇ ਖੁਦ ਕਬੂਲ ਕੀਤਾ ਕਿ ਉਹ ਸਿੱਧੂ ਮੂਸੇਵਾਲਾ ਦੇ ਕਤਲ ਦੇ ਪਿੱਛੇ ਸੀ। ਉਹ ਕਹਿੰਦਾ ਹੈ ਕਿ ਸਾਨੂੰ ਕੋਈ ਅਫਸੋਸ ਨਹੀਂ, ਇਹ ਸਾਡਾ ਫੈਸਲਾ ਸੀ। The Killing Call ਦੱਸਦੀ ਹੈ ਕਿ ਇਹ ਸਿਰਫ ਇੱਕ ਸਧਾਰਨ ਰਾਜਨੀਤਿਕ ਜਾਂ ਗੈਂਗ ਰਾਈਵਲਰੀ ਨਹੀਂ ਸੀ। ਇਹ ਇੱਕ ਪੂਰੀ ਤਰ੍ਹਾਂ ਯੋਜਨਾ ਬਣਾਈ ਹੋਈ ਸਾਜ਼ਿਸ਼ ਸੀ, ਜਿਸ ਪਿੱਛੇ ਕਈ ਲੋਕ ਸ਼ਾਮਲ ਸਨ। ਕਤਲ ਤੋਂ ਪਹਿਲਾਂ ਕਈ phone calls, live location tracking ਅਤੇ ਸੋਸ਼ਲ ਮੀਡੀਆ ਤੇ ਨਜ਼ਰ ਰੱਖੀ ਗਈ। ਡੌਕੂਮੈਂਟਰੀ 'ਚ ਇਹ ਵੀ ਦਰਸਾਇਆ ਗਿਆ ਹੈ ਕਿ ਮੂਸੇਵਾਲਾ ਨੂੰ ਟਾਰਗੇਟ ਕਰਨ ਦੇ ਪਿੱਛੇ ਇੱਕ ਵੱਡੀ ਗੈਂਗ ਰਾਈਵਲਰੀ ਸੀ, ਬਿਸ਼ਨੋਈ ਗੈਂਗ ਅਤੇ ਬੰਬੀਹਾ ਗੈਂਗ ਦੇ ਵਿਚਕਾਰ ਦੀ ਲੜਾਈ। ਗੋਲਡੀ ਬਰਾੜ ਦਾ ਦਾਅਵਾ ਸੀ ਕਿ ਮੂਸੇਵਾਲਾ ਨੇ ਬੰਬੀਹਾ ਗੈਂਗ ਨੂੰ ਸਪੋਰਟ ਕੀਤਾ ਸੀ, ਜਿਸ ਕਾਰਨ ਉਹਨਾਂ ਨੇ ਇਹ ਕਦਮ ਚੁੱਕਿਆ। ਇਸ ਕਤਲ ਤੋਂ ਬਾਅਦ ਸਾਰੇ ਪੰਜਾਬ ਅਤੇ ਵਿਦੇਸ਼ਾਂ 'ਚ ਗੁੱਸਾ ਫੈਲ ਗਿਆ। ਦੋਸ਼ੀਆਂ ਦੀ ਤਲਾਸ਼ ਤੇ ਛਾਪੇਮਾਰੀ ਹੋਈ, ਪਰ ਲੋਕ ਅੱਜ ਵੀ ਪੁੱਛ ਰਹੇ ਹਨ ਕਿ ਅਸੀਂ ਸੁਰੱਖਿਅਤ ਹਾਂ? BBC ਦੀ ਡੌਕੂਮੈਂਟਰੀ ਇਹ ਸਵਾਲ ਖੜ੍ਹੇ ਕਰਦੀ ਹੈ ਕਿ ਕਿਵੇਂ ਗੈਂਗਸਟਰ ਇੰਨੀ ਆਸਾਨੀ ਨਾਲ ਕਤਲ ਕਰ ਸਕਦੇ ਹਨ, ਕਿਵੇਂ ਵਿਦੇਸ਼ਾਂ ਵਿੱਚ ਬੈਠ ਕੇ ਆਦੇਸ਼ ਦਿੱਤੇ ਜਾਂਦੇ ਹਨ ਅਤੇ ਕਿਵੇਂ ਇੱਕ ਆਰਟਿਸਟ ਨੂੰ ਇੱਕ ਫੋਨ ਕਾਲ ਨੇ ਮਾਰ ਦਿੱਤਾ।
ਗੋਲਡੀ ਲਈ ਮੂਸੇਵਾਲਾ ਦੀ ਮੌਤ ਕੋਈ ਅਪਰਾਧ ਨਹੀਂ, ਇਨਸਾਫ਼ ਸੀ। ਪਰ ਇਹ ਇਨਸਾਫ਼ ਨਹੀਂ। ਇੱਕ ਮਾਂ ਦਾ ਪੁੱਤਰ ਮਾਰਿਆ ਗਿਆ, ਇੱਕ ਕਲਾਕਾਰ ਦੀ ਆਵਾਜ਼ ਖਾਮੋਸ਼ ਹੋ ਗਈ। ਸਵਾਲ ਇਹ ਹੈ ਕਿ ਕੀ ਕਦੇ ਅਸਲੀ ਇਨਸਾਫ਼ ਹੋਵੇਗਾ? ਗੋਲਡੀ ਬਰਾੜ ਦੀ ਕਬੂਲੀਅਤ ਨੇ ਸਿਰਫ਼ ਇੱਕ ਕਤਲ ਨਹੀਂ, ਸਿਸਟਮ ਦੀ ਕਮਜ਼ੋਰੀ, ਸਰਹੱਦਾਂ ਤੋਂ ਪਾਰ ਚੱਲ ਰਹੇ ਗੈਂਗਵਾਰ ਤੇ ਨੌਜਵਾਨਾਂ ਦੀ ਬਰਬਾਦੀ ਨੂੰ ਬੇਨਕਾਬ ਕਰ ਦਿੱਤਾ। ਇਹ ਕਹਾਣੀ ਖਤਮ ਨਹੀਂ ਹੋਈ, ਇਹ ਸਿਰਫ਼ ਸ਼ੁਰੂਆਤ ਹੈ, ਜਦ ਤੱਕ ਇਨਸਾਫ਼ ਨਾ ਹੋ ਜਾਵੇ। ਤੁਸੀਂ ਦੱਸੋ, ਗੋਲਡੀ ਬਰਾੜ ਦੀ ਕਬੂਲੀਅਤ ਤੇ ਤੁਹਾਡੇ ਕੀ ਰਾਏ ਹੈ? ਕਮੈਂਟ ਕਰੋ, ਲਾਈਕ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।